ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀਆਂ ਚੋਣਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇਗੀਆਂ। ਸੋ ਬਲਾਕ ਸੰਮਤੀ ਚੋਣ ਦੇ ਵਿੱਚ ਤੁਹਾਨੂੰ ਪਤਾ ਵੀ ਪਿੰਡ ਸੇਖੇ ਤੋਂ, ਜ਼ੋਨ ਸੇਖਾ ਪੈਂਦਾ ਆਪਣਾ, ਇਕੱਲਾ ਹੀ ਪਿੰਡ ਆ, ਤੇ ਪਿੰਡ ਸੇਖੇ ਤੋਂ ਤੁਹਾਨੂੰ ਪਤਾ ਵੀ ਮੈਨੂੰ ਜਿਹੜੀ ਪਾਰਟੀ ਨੇ ਟਿਕਟ ਦਿੱਤੀ ਆ, ਆਪਾਂ ਚੋਣ ਲੜ ਰਹੇ ਹਾਂ। ਸੋ ਸਾਰੇ ਮੇਰੇ ਨਗਰ ਨੂੰ ਮੈਂ ਬੇਨਤੀ ਕਰਦਾ ਵੀ ਦੇਖੋ, ਆਪਣੇ ਬਹੁਤ ਸਾਰੇ ਕੰਮ ਨੇ ਜਿਹੜੇ ਵਿਕਾਸ ਦੇ ਬਹੁਤ ਸਾਰੇ ਸਰਕਾਰ 'ਚ ਹੋ ਰਹੇ ਨੇ। ਹੁਣ ਪਾਈਪਲਾਈਨ ਦਾ ਲਾ ਲਓ, ਹੋਰ ਬਹੁਤ ਸਾਰੇ ਕੰਮ ਨੇ, ਜਾਂ ਜਿਹੜੇ ਕੁਝ ਕੰਮ ਨੇ ਰਹਿੰਦੇ ਨੇ, ਉਹ ਵੀ ਆਪਣੇ ਬਹੁਤ ਜਲਦੀ ਹੋਣਗੇ। ਜਿਵੇਂ ਤੁਹਾਨੂੰ ਪਤਾ ਵੀ ਅੱਜ ਐਮਪੀ ਸਾਹਿਬ ਨੇ ਵੀ ਆਉਣਾ, ਉਹਨਾਂ ਨੇ ਵੀ ਅਨਾਉਂਸਮੈਂਟ ਜਿਹੜੀਆਂ ਰਹਿੰਦੇ ਕੰਮ ਆ ਉਹਨਾਂ ਦੀਆਂ ਕਰਨੀਆਂ ਨੇਗੀਆਂ। ਸੋ ਬੇਨਤੀ ਆ ਵੀ ਵੱਧ ਤੋਂ ਵੱਧ ਵੋਟਾਂ ਪਾਈਏ, ਵੋਟਾਂ ਪਾ ਕੇ ਇੱਥੋਂ ਆਪਾਂ ਸਰਕਾਰ ਦਾ, ਐਮਪੀ ਸਾਹਿਬ ਦਾ ਮਾਣ ਵਧਾਈਏ, ਤਾਂ ਜੋ ਆਪਾਂ ਹੋਰ ਵੀ ਵੱਧ ਗ੍ਰਾਂਟਾਂ ਇੱਥੇ ਨਗਰ ਵਾਸਤੇ ਲਾ ਸਕੀਏ ਤੇ ਲਿਆ ਸਕੀਏ। ਕਿਉਂਕਿ ਦੇਖੋ, ਇਹ ਹੌਸਲੇ ਦੀ ਗੱਲ ਹੀ ਹੁੰਦੀ ਆ। ਤੁਹਾਨੂੰ ਵੀ ਪਤਾ, ਤੇਰਾਂ ਚੌਦਾਂ ਤੋਂ ਲੈ ਕੇ ਅਸੀਂ ਮਿਹਨਤ ਕਰਨ ਲੱਗੇ ਹੋਏ ਹਾਂ, ਕਦੇ ਕਿਸੇ ਨੂੰ ਕੰਮ ਨੂੰ ਜਵਾਬ ਨਹੀਂ ਦਿੱਤਾ। ਵੱਧ ਤੋਂ ਵੱਧ ਜ਼ੋਰ ਲਾ ਕੇ ਆਪਦੇ ਨਗਰ ਵਾਸਤੇ ਗ੍ਰਾਂਟਾਂ ਲੈ ਕੇ ਆਏ ਹਾਂ, ਚਾਹੇ ਸਕੂਲ ਵਾਸਤੇ ਹੋਵੇ, ਚਾਹੇ ਗਲੀਆਂ ਨਾਲੀਆਂ ਵਾਸਤੇ ਹੋਵੇ, ਚਾਹੇ ਪਿੰਡ ਵਿੱਚ ਮੋਟਰਾਂ ਹੋਣ, ਲੋਕਾਂ ਦੀਆਂ ਪੈਨਸ਼ਨਾਂ ਦੇ ਕੰਮ ਕੀਤੇ ਨੇਗੇ, ਨਰੇਗਾ ਕਾਰਡ ਬਣਵਾਏ ਨੇਗੇ, ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਦੇ ਕੰਮ ਕੀਤੇ ਆ। ਸੋ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਜੇ ਮੈਂ ਤੁਹਾਡੇ ਕੰਮ ਕੀਤੇ ਆ ਤਾਂ ਤੁਸੀਂ ਅੱਜ ਪਿਆਰ ਵੀ ਬਹੁਤ ਦੇ ਰਹੇ ਹੋ, ਬਹੁਤ ਜ਼ਿਆਦਾ ਤੁਸੀਂ ਪਿਆਰ ਬਖਸ਼ ਰਹੇ ਹੋ। ਜਿੱਥੇ ਵੀ ਜਾਈਦਾ ਹਰੇਕ ਦੀ ਆਵਾਜ਼ ਇਹੀ ਆ ਵੀ ਭਰਾਵਾ ਸਾਡੇ ਕੋਲੇ ਆਈ ਨਾ ਆਈ, ਵੋਟ ਤੇਰੀ ਆ, ਚਾਹੇ ਦੁਬਾਰੇ ਗੇੜਾ ਨਾ ਮਾਰੀ। ਸੋ ਮੈਂ ਤੁਹਾਡਾ ਧੰਨਵਾਦ ਆ, ਤੁਹਾਡਾ ਰਿਣੀ ਆ ਇਸ ਚੀਜ਼ ਦਾ ਵੀ ਤੁਸੀਂ ਕੰਮ ਦੇਖ ਰਹੇ ਹੋ, ਬੰਦੇ ਦੇ ਬੰਦੇ ਦੇ ਕੰਮ ਦੇਖ ਕੇ ਵੋਟ ਪਾ ਰਹੇ ਹੋ। ਦੇਖੋ, ਆਪਣਾ ਸਾਰਾ ਸੂਝਵਾਨ ਨਗਰ ਆ। ਸੋ ਇਸ ਤੁਹਾਡੀ ਇਸ ਸੂਝਵਾਨਤਾ ਕਰਕੇ ਆਪਾਂ ਨੂੰ ਉਮੀਦ ਆ ਵੀ ਆਪਾਂ ਵਧੀਆ ਲੈਵਲ ਦੀ ਜਿਹੜੀ ਜਿੱਤ ਆ ਪ੍ਰਾਪਤ ਕਰਾਂਗੇ। ਪਰ ਫਿਰ ਮੈਂ ਕਹਿਣਾ ਵੀ ਆਪਾਂ ਅਵੇਸਲੇ ਨਹੀਂ ਹੋਣਾ ਹੈਗਾ। ਆਪਾਂ ਜਿੱਥੇ ਤੁਸੀਂ ਵੋਟ ਪਾਉਣੀ ਆ, ਉੱਥੇ ਤੁਸੀਂ ਹੁਣ ਹੋਰ ਵੋਟ ਪਾਉਣ ਨੂੰ ਕਹਿਣਾ ਗਾ, ਹੋਰ ਭਰਾਵਾਂ ਨੂੰ ਪ੍ਰੇਰਿਤ ਕਰਨਾ ਵੀ ਭਾਈ ਇਸ ਮੁੰਡੇ ਨੂੰ ਆਪਾਂ ਜਿਤਾਈਏ ਤੇ ਵੋਟ ਪਾਈਏ। ਸੋ ਵੋਟ ਜਿਹੜਾ ਆਪਣਾ ਚੋਣ ਚਿੰਨ੍ਹ ਹੈਗਾ, ਉਹ ਝਾੜੂ ਹੈਗਾ। ਚੋਣ ਚਿੰਨ੍ਹ ਆਪਣਾ ਜਿਹੜਾ ਝਾੜੂ ਹੈਗਾ, ਤੇ ਆਹ ਲੋਗੋ ਵੀ ਆਪਾਂ ਇਹਦੇ ਵਿੱਚ ਲੱਗਿਆ ਹੋਊਗਾ, ਤੁਸੀਂ ਦੇਖ ਸਕਦੇ ਹੋ। ਤੇ ਇੱਕੋ ਇੱਕ ਵੋਟ ਆਪਣੀ ਝਾੜੂ ਦੇ ਮੋਹਰ ਲਾ ਕੇ ਵੀਰ ਬਣ ਕੇ ਇੱਥੋਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਓ। ਤੁਹਾਡਾ ਦੇਖੋ, ਮੈਂ ਪੂੰਜੀ ਬੇਸ਼ੱਕ ਮੇਰੀ ਛੋਟੀ ਆ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹੋ ਸਕਦਾ ਦੂਜੇ ਕੈਂਡੀਡੇਟ ਦੇ ਮੁਕਾਬਲੇ ਮੇਰੀ ਪੂੰਜੀ ਬਹੁਤ ਛੋਟੀ ਆ, ਪਰ ਮੈਂ ਦਿਲ ਬਹੁਤ ਵੱਡਾ, ਕਿਉਂਕਿ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਦਿਲ ਨਹੀਂ ਚੱਲਦੀਆਂ। ਤੁਹਾਨੂੰ ਵੀ ਪਤਾ ਮੈਂ ਦੁਕਾਨਦਾਰੀ ਕਰਦਾ, ਮੈਂ ਗਿਆਰਾਂ 'ਚ ਦੁਕਾਨ ਕੀਤੀ, ਗਿਆਰਾਂ 'ਚ ਦੁਕਾਨ ਕਰਕੇ ਮੈਂ ਤੇਰਾਂ ਦੇ ਵਿੱਚ ਇਸ ਪਾਰਟੀ ਦੇ ਵਿੱਚ ਆ ਗਿਆ ਸੀਗਾ। ਮਿਹਨਤ ਕਰਦੇ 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 ਅੱਜ ਚਲੋ ਠੀਕ ਆ, ਪਾਰਟੀ ਨੇ ਆਪ ਨੂੰ ਮਾਣ ਬਖਸ਼ਿਆ, ਟਿਕਟ ਦਿੱਤੀ ਆ। ਸੋ ਕੋਈ ਗੱਲ ਨਹੀਂ, ਦੇਖੋ ਮੇਰਾ ਥੋੜ੍ਹਾ ਬਹੁਤ ਨੁ- ਦੁਕਾਨਦਾਰੀ ਦਾ ਵੀ ਨੁਕਸਾਨ ਹੋਇਆ, ਪਰ ਕੋਈ ਗੱਲ ਨਹੀਂ। ਪਰ ਮੇਰੇ ਆਪਣੇ 'ਚ ਇੱਕ ਲਗਨ ਆ ਵੀ ਆਪਾਂ ਨਗਰ ਦਾ ਕੁਛ ਕਰੀਏ, ਆਪਦੇ ਭੈਣ ਭਰਾਵਾਂ ਦਾ ਕੁਛ ਕਰੀਏ ਅਤੇ ਆਪਦੇ ਨਗਰ ਵਾਸਤੇ ਵੱਧ ਤੋਂ ਵੱਧ ਗਰਾਂਟਾਂ ਲੈ ਕੇ ਅਤੇ ਨਗਰ ਵਾਸਤੇ ਚਾਹੇ ਹੈਲਥ ਦਾ ਹੋਵੇ, ਚਾਹੇ ਸਿੱਖਿਆ ਦਾ ਹੋਵੇ, ਚਾਹੇ ਹੋਰ ਡਿਵੈਲਪਮੈਂਟ ਹੋਵੇ, ਵੀ ਵੱਧ ਤੋਂ ਵੱਧ ਆਪਾਂ ਜ਼ੋਰ ਲਾਈਏ। ਆਪਾਂ ਪੂਰੀ ਫੁੱਲ ਕੋਸ਼ਿਸ਼ ਕਰ ਰਹੇ ਹਾਂ ਮਨੋਂ ਤਨੋਂ। ਸੋ ਦਿਲ ਬਹੁਤ ਵੱਡਾ, ਤੁਹਾਡੇ ਵਾਸਤੇ ਹਮੇਸ਼ਾ ਖੜ੍ਹਾ, ਚਾਹੇ ਦਿਨੇ ਹਾਕ ਮਾਰ ਲਓ, ਚਾਹੇ ਰਾਤ ਨੂੰ ਹਾਕ ਮਾਰ ਲਓ, ਤੁਹਾਡੇ ਵਾਸਤੇ ਪੰਜ ਮਿੰਟਾਂ 'ਚ ਹਾਜ਼ਰ ਹਾਂ, ਠੀਕ ਹੈ। ਪਰ ਤੁਹਾਨੂੰ ਇਹੀ ਬੇਨਤੀ ਆ ਵੀ ਵੀਰ ਬਣ ਕੇ ਵੱਧ ਤੋਂ ਵੱਧ ਮਦਦ ਕਰਿਓ, ਮਤਲਬ ਕਿ ਜਿੰਨੀ ਵੱਧ ਵੋਟ ਕੱਢ ਸਕਦੇ ਹੋ, ਵੱਧ ਤੋਂ ਵੱਧ ਵੋਟ ਇੱਥੋਂ ਆਪਾਂ ਕੱਢ ਕੇ ਦਈਏ। ਸੋ ਜ਼ਿਲ੍ਹੇ ਪ੍ਰੀਸ਼ਦ ਦੇ ਵਿੱਚ ਵੀ ਆਪਣਾ ਭਰਾ ਕੁਲਦੀਪ ਧਾਲੀਵਾਲ ਖੜ੍ਹਾ ਹੈ, ਉਹਦੇ ਵਾਸਤੇ ਵੀ ਅਪੀਲ ਕਰਦਾ ਵੀ ਉਹਨੂੰ ਵੀ ਜਿੰਨੀਆਂ ਤੁਸੀਂ ਵੋਟਾਂ ਮੈਨੂੰ ਪਾਉਣੀਆਂ ਨੇ, ਉਨੀ ਹੀ ਵੋਟਾਂ ਤੁਸੀਂ ਆਪਣੇ ਕੁਲਦੀਪ ਕੁਲਦੀਪ ਖੜ੍ਹਾ ਭਰਾ ਆਪਣਾ ਫਰਵਾਹੀ ਤੋਂ, ਉਹਨੂੰ ਵੀ ਪਾਉਣੀਆਂ ਨੇ। ਉਹਦਾ ਵੀ ਚੋਣ ਸਿੰਬਲ ਆ ਜਿਹੜਾ ਆਪਣਾ ਚੋਣ ਨਿਸ਼ਾਨ ਹੈ, ਉਹ ਵੀ ਝਾੜੂ ਹੀ ਆ। ਸੋ ਬੇਨਤੀ ਆ ਵੀਰ ਬਣ ਕੇ ਸਾਰਿਆਂ ਨੂੰ, ਜਿੰਨੀ ਵੱਧ ਤੋਂ ਵੱਧ ਮਦਦ ਕਰਦੇ ਹੋ, ਕਰ ਸਕਦੇ ਹੋ, ਉਨੀ ਵੱਧ ਤੋਂ ਵੱਧ ਮਦਦ ਕਰੋ। ਆਪਾਂ ਅਵੇਸਲੇ ਨਾ ਹੋਈਏ, ਘਰਾਂ ਚੋਂ ਨਿਕਲੋ। ਜੇ ਆਪਾਂ ਆਪਦੀ ਵੋਟ ਪਾਉਣੀ ਹੈ ਨਾ, ਜੇ ਤੁਸੀਂ ਚਾਹੁੰਦੇ ਹੋ, ਜਿਹਦੇ ਮਨ 'ਚ ਇਹ ਹੈਗਾ ਵੀ ਜਗਦੇਵ ਜਿੱਤੇ, ਇਹ ਮੁੰਡਾ ਜਿੱਤੇ ਜਿਹਨੇ ਐਡੀ ਮਿਹਨਤ ਕੀਤੀ ਆ, ਕਿਉਂਕਿ ਦੇਖੋ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਮਿਹਨਤ ਕਰ ਰਹੇ ਹਾਂ, ਕਿੰਨੇ ਟਾਈਮ ਤੋਂ ਕਰ ਰਹੇ ਹਾਂ। ਕੁਛ ਬੰਦੇ ਹੁੰਦੇ ਆ ਵੀ ਉਹਨਾਂ ਨੂੰ ਵਿਚਰੇ ਵੀ ਨਹੀਂ ਹੁੰਦੇ, ਮਿਹਨਤ ਵੀ ਨਹੀਂ ਹੁੰਦੀ ਅਤੇ ਇੱਕਦਮ ਆ ਕੇ ਉਹ ਕਰ ਜਾਂਦੇ ਹੈਗੇ ਅਤੇ ਮੁੜ ਕੇ ਫਿਰ ਆਪਦੇ ਉਹਨਾਂ ਨੇ ਘਰੇ ਬਹਿ ਜਾਣਾ ਹੁੰਦਾ। ਪਰ ਆਪਣਾ ਉਹ ਸਿਸਟਮ ਨਹੀਂ ਹੈਗਾ। ਤੁਹਾਨੂੰ ਮੇਰਾ ਵਚਰੇਵਾਂ ਵੀ ਪਤਾ, ਮੇਰਾ ਸਾਰਾ ਕੁਛ ਪਤਾ ਵੀ ਆਪਾਂ ਕਿੰਨਾ ਲੋਕਾਂ ਦੇ ਕੰਮਾਂ ਵਿੱਚ ਆਏ ਹਾਂ। ਸੋ ਇਸੇ ਕਰਕੇ ਕਹਿਣਾ ਵੀ ਅਵੇਸਲੇ ਨਾ ਹੋਵੋ। ਜਿਹੜੇ ਭਰਾ ਚਾਹੁੰਦੇ ਆ ਵੀ ਜਗਦੇਵ ਜਿੱਤੇ ਨਾ, ਜਗਦੇਵ ਦੀ ਖਾਤਰ ਅੱਜ ਤੋਂ ਤੁਸੀਂ ਆਪੋ ਆਪਣੇ ਘਰਾਂ ਚੋਂ ਨਿਕਲੋ ਤੇ ਹੋਰ ਵੀ ਭਰਾਵਾਂ ਨੂੰ ਪ੍ਰੇਰਿਤ ਕਰਕੇ ਵੀਰ ਬਣ ਕੇ ਮੇਰੇ ਵਾਸਤੇ ਵੋਟ ਮੰਗੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਕਦੇ ਵੀ ਤੁਹਾਡਾ ਜਿਹੜਾ ਸਿਰ ਨੀਵਾਂ ਨਹੀਂ ਹੋਣ ਦਊਂਗਾ। ਜੇ ਤੁਸੀਂ ਮੇਰੇ ਵਾਸਤੇ ਵੋਟ ਮੰਗੋਗੇ ਨਾ, ਮੈਂ ਕਦੇ ਵੀ ਤੁਹਾਡਾ ਸਿਰ ਨਹੀਂ ਝੁਕਣ ਦਊਂਗਾ। ਇਮਾਨਦਾਰੀ ਨਾਲ ਕੰਮ ਕਰਾਂਗੇ, ਨਾ ਕਿਸੇ ਤੋਂ ਪੈਸਾ ਪਹਿਲਾਂ ਖਾਧਾ, ਨਾ ਕਿਸੇ ਤੋਂ ਗਾਹਾਂ ਪੈਸਾ ਖਾਣਾ ਹੈ। ਤੇ ਤੁਹਾਡਾ ਮੈਂ ਰਿਣੀ ਆ। ਮੈਂ ਦੇਖਦਾਗਾ ਜਿੱਥੇ ਮੈਂ ਜਾਂਦਾ, ਤੁਸੀਂ ਬਹੁਤ ਵੱਡਾ ਹਾਰ ਪਾ ਕੇ, ਸਰੋਪੇ ਪਾ ਕੇ ਧੰਨਵਾਦ ਕਰਦੇ ਹੋ, ਤੁਹਾਡਾ ਮੈਂ ਰਿਣੀ ਆ। ਇਸ ਲਈ ਬਸ ਬੇਨਤੀ ਆ ਵੀਰ ਬਣ ਕੇ, ਹੁਣ ਆਪਾਂ ਥੋੜ੍ਹਾ ਜਿਹਾ ਹੋਰ ਜ਼ੋਰ ਲਾਈਏ। ਤੁਸੀਂ ਤਾਂ ਵੋਟ ਪਾਉਣੀ ਹੋਈ ਆ ਤੇ ਹੋਰਾਂ ਨੂੰ ਵੀ ਪ੍ਰੇਰਿਤ ਕਰੋ ਵੀਰ ਬਣ ਕੇ ਵੋਟ ਪਾਉਣ ਵਾਸਤੇ, ਵੱਧ ਤੋਂ ਵੱਧ ਕਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।